ਕੜਾਕੇ ਦੀ ਠੰਡ ਨੇ ਲੋਕਾਂ ਨੂੰ ਪਰੇਸ਼ਾਨ ਕੀਤਾ ਹੋਇਆ ਹੈ। ਦਿਨੋ ਦਿਨ ਵੱਧ ਰਹੀ ਠੰਡ ਨੇ ਲੋਕਾਂ ਨੂੰ ਘਰਾਂ ਦੇ ਵਿੱਚ ਰਹਿਣ ਲਈ ਮਜਬੂਰ ਕਰ ਦਿੱਤਾ ਹੈ। ਸੰਘਣੀ ਧੁੰਦ ਕਾਰਨ ਵਾਹਨ ਚਾਲਕਾਂ ਨੂੰ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਰਾਤ ਡੂੰਘੀ ਧੁੰਦ ਛਾਈ ਹੋਈ ਸੀ, ਪਰ ਸਵੇਰੇ ਇੰਨੀ ਜ਼ਿਆਦਾ ਸੰਘਣੀ ਧੁੰਦ ਸੀ ਕਿ ਵਿਜ਼ਿਬਿਲਟੀ ਸਿਰਫ 10 ਮੀਟਰ ਹੀ ਰਹਿ ਗਈ ਹੈ, ਜਿਸ ਦੇ ਕਰਕੇ ਆਉਣ ਜਾਣ ਵਾਲੇ ਵਾਹਨ ਚਾਲਕਾਂ ਨੂੰ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਵੇਰੇ ਤਾਪਮਾਨ 4 ਡਿਗਰੀ ਦੇ ਕਰੀਬ ਮਾਪਿਆ ਗਿਆ। ਇਸ ਤੋਂ ਇਲਾਵਾ ਈ ਰਿਕਸ਼ਾ ਚਾਲਕ ਨੇ ਦੱਸਿਆ ਕਿ ਸੰਘਣੀ ਧੁੰਦ ਦੇ ਕਾਰਨ ਉਹਨਾਂ ਦਾ ਕਾਰੋਬਾਰ ਵੀ ਕਾਫੀ ਪ੍ਰਭਾਵਿਤ ਹੋ ਰਿਹਾ ਹੈ। ਜਿੱਥੇ ਲੋਕ ਠੰਡ ਕਰਕੇ ਆਪਣੇ ਘਰਾਂ ਦੇ ਵਿੱਚ ਬੈਠੇ ਹੋਏ ਨੇ, ਉੱਥੇ ਹੀ ਲੋਕਾਂ ਨੂੰ ਕੰਮਕਾਰ ਦੇ ਲਈ ਵੀ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ, ਦਾ ਏਅਰ ਟੀਵੀ ਅਤੇ Punjab Haryana live ਦੇ ਲਈ।
ਨਾਮ ਤੁਹਾਡਾ?
ਮੇਰਾ ਨਾਂ ਟਿੰਕੂ ਜੀ।
ਕੀ ਲੱਗਦਾ ਅੱਜ ਧੁੰਦ ਬਹੁਤ ਜ਼ਿਆਦਾ ਪਈ ਹੈ?
ਅੱਜ ਭਾਜੀ 2-3 ਦਿਨ ਹੋ ਗਏ ਆ, ਧੁੱਪ ਵੀ ਬਹੁਤ ਲੱਗਣ ਦੀ ਹੈ ਤੇ ਧੁੰਦ ਦਾ ਵੀ ਬੜਾ ਕਹਿਰ ਵਸਿਆ ਦਾ ਵਾ। ਮਜ਼ਦੂਰਾਂ ਵੱਲੋਂ ਵੀ ਬੜੀ ਬਹੁਤ ਮੁਸ਼ਕਲ ਆਉਂਦੀ ਹੈ। ਆਪਾਂ ਵੀ 6:30 7 ਵਜੇ ਦੇ ਆਏ ਨੇ ਆ, ਐ ਬੁਰਾ ਸਨਾਟਾ ਵੱਜਾ ਦਾ ਪੂਰਾ ਭਾਜੀ।
ਜਿਸ ਤਰ੍ਹਾਂ ਰਕਸ਼ੇ ਵਾਲੇ ਆ, ਦਿਹਾੜੀ ਮਜ਼ਦੂਰ ਵਾਲੇ ਆ।
ਭਾਜੀ ਮਜ਼ਦੂਰਾਂ ਦੀ ਦਿਹਾੜੀ ਤੇ ਲੱਗਣੀ ਰਹੀ, ਰਕਸ਼ੇ ਵਾਲੇ ਵਿਚਾਰੇ ਸਵੇਰ ਦੇ ਆਏ ਦੇ ਵਿਹਲੇ ਬੈਠੇ ਦੇ ਆ ਤੇ ਇਹਦਾ ਕਹਿਣਾ ਵਾ ਕਿ ਧੁੰਦ ਬਹੁਤ ਜ਼ਿਆਦਾ ਜ਼ਬਰਦਸਤ ਆ, ਪਤਾ ਨਹੀਂ ਨਾ ਚੱਲਣਾ ਚਾਹੀਦਾ ਜੀ।
ਬਾਪੂ ਜੀ, ਕੀ ਨਾਮ ਤੁਹਾਡਾ?
ਅਵਤਾਰ ਸਿੰਘ।
ਬਾਪੂ ਜੀ, ਅੱਜ ਧੁੰਦ ਪਈ ਬਹੁਤ ਜ਼ਿਆਦਾ।
ਧੁੰਦ ਬਹੁਤ ਜ਼ਿਆਦੀ ਆ ਬਾਊ ਜੀ, ਬਹੁਤ ਧੁੰਦ ਆ, ਇੰਨਾ ਧੁੰਦ ਆ ਬਹੁਤ ਜ਼ਿਆਦੀ, ਠੰਡ ਵੀ ਬੜੀ ਆ, ਪਰ ਤੁਰਨ ਵਾਲਿਆਂ ਨੂੰ ਐਡਾ ਮੁਸ਼ਕਲ ਨਹੀਂ ਹੈਗਾ। ਜਿਹੜਾ ਮੋਟਰਸਾਈਕਲ ਵਾਲਿਆਂ ਨੂੰ ਬਹੁਤ ਮੁਸ਼ਕਲ ਆ, ਰਕਸ਼ੇ ਵਾਲੇ ਗਰੀਬਾਂ ਨੂੰ ਬਹੁਤ ਮੁਸ਼ਕਲ ਆ, ਸਾਈਕਲ ਵਾਲਿਆਂ ਨੂੰ ਮੁਸ਼ਕਲ ਆ, ਦੇਖਦਾ ਗਾੜੀ ਕੁਝ ਨਹੀਂ ਗਿਆ ਧੁੰਦ ਦੇ ਵਿੱਚ। ਧੁੰਦ ਬਹੁਤ ਜ਼ਿਆਦੀ ਆ ਬਟਾਲੇ ਦੇ ਵਿੱਚ।
ਇਹਦੇ ਨਾਲ
ਤੇ ਅੱਗੇ ਸਤਿਗੁਰ ਕਿਰਪਾ ਕਰੇ ਸਾਰੇ।
ਕੀ ਕਹਿਣਾ ਚਾਹੁੰਦੇ ਵੀ ਸਾਵਧਾਨੀ ਨਾਲ ਤੁਰੋ?
ਨਹੀਂ, ਅਸੀਂ ਕੀ ਕਹਿਣਾ ਚਾਹੁੰਦੇ, ਤੇ ਪਰਮਾਤਮਾ ਦਾ ਰੰਗ ਆ, ਅਸੀਂ ਤੇ ਆਨੇ ਆ ਸੱਚੇ ਪਾਤਸ਼ਾਹ ਕਿਰਪਾ ਕਰੇ, ਇੰਨਾ ਹੀ ਬੜਾ ਵਾ। ਜਿੰਨੀ ਪਾਤੀ ਆ ਹੈਂ, ਤੇ ਗਾੜੀ ਦੇਣ ਲੱਗਣ ਤੇ ਸਾਰੇ ਕਾਰੋਬਾਰ ਆਪੋ ਆਪਣਾ ਕੰਮ ਕਰਨ।
ਵੀ ਧਿਆਨ ਨਾਲ ਤੁਰਨ ਸਾਰੇ ਜਿਹੜੇ। ਠੀਕ ਹੈ।
ਸਾਰੇ ਜਰੀ।
ਕੀ ਨਾਮ ਤੁਹਾਡਾ?
ਬਲਵਿੰਦਰ ਕੰਟੀ।
ਕੀ ਲੱਗਦਾ ਅੱਜ ਧੁੰਦ ਆ, ਤੁਹਾਡਾ ਰਕਸ਼ੇ ਦਾ ਕੰਮ ਹੈ, ਕਿੰਨੇ ਕੁ ਫਿਰ ਔਖ ਹੁੰਦੀ?
ਹਾਂਜੀ, ਆ ਦੇਖਦਾ ਕੁੱਖ ਨਹੀਂ ਹੈ ਕਿ ਠੰਡ ਲੱਗਦੀ ਆ, ਠੰਡੇ ਆ, ਠੰਡਾ ਠੰਡਾ ਔਖ ਹੁੰਦੀ ਆ, ਦੇਖਦਾ ਹੀ ਕੁੱਖ ਨਹੀਂ ਅੱਗੋਂ।
ਇੱਧਰ ਆ।
ਠੀਕ ਹੈ। ਕੀ ਨਾਮ ਤੁਹਾਡਾ?
ਤਰਸੇਮ ਲਾਲ ਬਾਬੂ ਜੀ।
ਅੱਜ ਧੁੰਦ ਬਹੁਤ ਜ਼ਿਆਦਾ ਪਈ, ਕਿੰਨੀ ਕੁ ਪਰੇਸ਼ਾਨੀ ਆਉਂਦੀ ਫਿਰ ਤੁਹਾਨੂੰ?
ਬਹੁਤ ਜ਼ਿਆਦਾ ਬਾਬੂ ਜੀ, ਲੱਭਦਾ ਕੁਝ ਨਹੀਂ ਅੱਗੋਂ, ਸ਼ੀਸ਼ੇ ਦੇ ਵਿੱਚੋਂ ਦੀ ਲੱਭਦਾ ਕੁਝ, ਬੜੇ ਮਜ਼ੇ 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 ਲਾਈਟਾਂ ਮਾਰ ਮਾਰ ਕੇ ਫੇਰ ਗੱਡੀ ਗਾਂਹ ਲੈ ਕੇ ਆਈ ਦੀ ਹੈ ਜੀ।
ਕਿੰਨੇ ਵਜੇ ਨਿਕਲਦੇ ਫਿਰ ਸਵੇਰ ਨੂੰ?
ਇਹ ਸਵੇਰੇ ਪਹਿਲੇ ਤਾਂ ਮੈਂ ਨਿਕਲਦਾ ਰਿਹਾ 5 ਵਜੇ, ਧੁੰਦ ਕਾਰਨ ਹੁਣ 8 ਵਜੇ ਘਰੋਂ ਨਿਕਲੀ ਦਾ ਬਾਊ ਜੀ।
ਤੇ ਫਿਰ ਪਰੇਸ਼ਾਨੀ ਤਾਂ ਬਹੁਤ ਹੁੰਦੀ ਨਾ।
ਬਹੁਤ ਜ਼ਿਆਦਾ ਬਾਊ ਜੀ, ਹੱਦੋਂ ਵੱਧ ਬਾਊ ਜੀ ਹੁੰਦੀ ਹੈ ਸਵਾਰੀ।
ਸਵਾਰੀ ਮਿਲਦੀ ਜਾਂਦੀ ਆ?
ਨਹੀਂ ਬਾਊ ਜੀ, ਸਵਾਰੀ ਬਹੁਤ ਘੱਟ ਹੈ। ਠੰਡ 'ਚ ਸਵਾਰੀ ਬਾਹਰ ਨਿਕਲੇਗੀ ਤੇ ਉੱਤੇ ਬਹਿ ਗਿਆ ਆਟੋ 'ਚ, ਇੱਕ ਕੁਝ ਕਮਾਉਣ ਵਾਲੇ ਤਾਂ।
ਰੋਟੀ ਪਾਣੀ ਦਾ ਕਿੱਦਾਂ ਚੱਲਦਾ?
ਰੋਟੀ ਪਾਣੀ ਦਾ?
ਰੋਟੀ ਪਾਣੀ ਦੇ ਬਾਊ ਜੀ ਬਹੁਤ ਮੁਸ਼ਕਲ ਹੋ ਗਿਆ ਧੁੰਦ ਕਾਰਨ।
ਵੀ ਕਾਰੋਬਾਰ ਨਹੀਂ ਚੱਲਦੇ ਪਏ ਧੁੰਦ ਵਗੈਰਾ।
ਹਾਂਜੀ, ਨਹੀਂ ਚੱਲਦੇ ਪਏ ਬਾਊ ਜੀ ਧੁੰਦ। ਅਗਰ ਸਵਾਰੀ ਨਾਲ ਦੁਕਾਨਾਂ ਖੁੱਲ੍ਹਦੀ, ਦੁਕਾਨਾਂ ਬਾਜ਼ਾਰ ਖੁੱਲ੍ਹੇਗਾ ਤੇ ਸਵਾਰੀ ਬਾਹਰੋਂ ਪਿੰਡਾਂ 'ਚੋਂ ਆਏਗੀ ਸਮਾਨ ਖਰੀਦਣ, ਫੇਰ ਹੀ ਸਾਡੇ ਆਟੋ 'ਚ ਬਹਿ ਕੇ ਜਾਏਗੀ ਬੱਸ ਸਟੈਂਡ ਤੱਕ।
ਮੈਂ ਧੁੰਦ ਦੇ ਨਾਲ ਕਾਰੋਬਾਰ ਤੇ ਹੀ ਫਰਕ ਪੈਂਦਾ।
ਬਹੁਤ ਜ਼ਿਆਦਾ ਫਰਕ ਪਿਆ ਧੁੰਦ ਨਾਲ ਬਾਊ ਜੀ।
ਠੀਕ।